ਵਿਦੇਸ਼ ਜਾਣ ਦਾ ਕਰੇਜ਼ ਪੰਜਾਬੀਆਂ ਦੇ ਵਿੱਚ ਇਸ ਕਦਰ ਹੈ ਕਿ ਵਿਦੇਸ਼ ਜਾਣ ਦੇ ਲਈ ਪੰਜਾਬੀ ਕੁਝ ਵੀ ਕਰ ਸਕਦੇ ਨੇ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਬਰਨਾਲਾ ਦੇ ਭਦੌੜ ਵਿਧਾਨ ਸਭਾ ਹਲਕਾ ਦੇ ਪਿੰਡ ਉਗੋਕੇ ਤੋਂ ਸਾਹਮਣੇ ਆਇਆ ਹੈ। ਉਗੋਕੇ ਦੇ ਰਹਿਣ ਵਾਲੇ ਡੋਗਰ ਸਿੰਘ ਨੇ ਆਪਣੇ ਪੁੱਤਰ ਸਰਬਜੀਤ ਸਿੰਘ ਦਾ ਤਿੰਨ ਸਾਲ ਪਹਿਲਾਂ ਵਿਆਹ ਕੀਤਾ ਸੀ। ਜ਼ਿਲ੍ਹਾ ਪਟਿਆਲਾ ਦੀ ਤਹਿਸੀਲ ਪਾਤੜਾਂ ਦੇ ਪਿੰਡ ਗਲੋਲੀ ਦੀ ਕੁਲਵੰਤ ਰਾਮ ਦੀ ਧੀ ਕਿਰਨ ਕੌਰ ਦੇ ਨਾਲ ਸਰਬਜੀਤ ਸਿੰਘ ਦਾ ਵਿਆਹ ਕੀਤਾ ਗਿਆ। ਕਿਰਨ ਕੌਰ ਦੇ ਆਈਲੈਟਸ ਦੇ ਵਿੱਚੋਂ ਸਾਢੇ ਛੇ ਬੈਂਡ ਆਏ ਸੀ ਤੇ ਕਿਰਨ ਕੌਰ ਨੇ ਭਰੋਸਾ ਦਿੱਤਾ ਸੀ ਕਿ ਉਹ ਕੈਨੇਡਾ ਜਾ ਕੇ ਉਹਨਾਂ ਦੇ ਪੁੱਤਰ ਨੂੰ ਉੱਥੇ ਸੱਦੇਗੀ ਤੇ ਵਰਕ ਪਰਮਿਟ ਵੀ ਦਵਾਏਗੀ। ਪਰ ਜਦੋਂ ਕਿਰਨ ਕੌਰ ਕੈਨੇਡਾ ਪਹੁੰਚ ਗਈ ਤਾਂ ਉਸ ਦੇ ਤੇਵਰ ਬਦਲ ਗਏ। ਕੀ ਹੋਇਆ ਇਸ ਪਰਿਵਾਰ ਦੇ ਨਾਲ, ਇਹ ਦੁੱਖ ਭਰੀ ਕਹਾਣੀ ਡੋਗਰ ਸਿੰਘ ਦੀ ਜ਼ੁਬਾਨੀ ਸੁਣਦੇ ਹਾਂ।
ਮੇਰਾ ਨਾਮ ਸਰਬਜੀਤ ਸਿੰਘ ਆ, ਪਿੰਡ ਉਗੋਕੇ ਆ, ਜ਼ਿਲ੍ਹਾ ਬਰਨਾਲਾ। ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਅਤੇ ਮੇਰਾ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਹੋਇਆ ਸੀਗਾ ਅਤੇ ਸਾਰੇ ਪੈਸੇ ਅਸੀਂ ਲਾਏ ਸੀਗੇ ਅਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਅਸੀਂ ਕੋਈ ਵੀ ਖਰਚਾ ਨਹੀਂ ਲੈਤਾ ਸੀਗਾ ਅਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਵੀ ਦਵਾਊਂਗੀ ਅਤੇ ਤੈਨੂੰ ਮੈਂ ਪੀ ਆਰ ਵੀ ਦਵਾਊਂਗੀ ਹੈ ਨਾ, ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ, ਵੀ ਮੇਰੇ ਇੰਨੇ ਬੈਂਡ ਆਏ ਵੀ ਹੈ ਨਾ, ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲਾ ਵੀ ਵੀ ਮੇਰਾ ਵੀ ਜੇ ਵੀਜ਼ਾ ਲਵਾ ਦੇਣ ਹੈ ਨਾ। ਅਤੇ ਮੈਂ ਘਰਦਿਆਂ ਨਾਲ ਗੱਲ ਕੀਤੀ ਜਦੋਂ, ਅਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਜੋ ਗੱਲ ਕੀਤੀ, ਮੰਮੀ ਡੈਡੀ ਮੇਰੇ ਮੰਨ ਗਏ ਅਤੇ ਹੈ ਨਾ। ਅਤੇ ਮੈਂ ਇਹ ਤੋਂ ਬਾਅਦ ਜਿਹੜੀ ਇਹਨਾਂ ਦੇ ਇਹਦੀ ਫੀਸ ਦਾ ਖਰਚਾ ਅਤੇ ਮੈਂ ਆਪਦੇ ਵਿਆਹ 'ਤੇ ਜਿਹੜਾ ਖਰਚਾ ਕੀਤਾ ਅਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ। ਮੇਰਾ ਟੋਟਲ ਚਾਲੀ ਪੰਤਾਲੀ ਲੱਖ ਰੁਪਏ ਦਾ ਖਰਚਾ ਆਇਆ ਗਾ। ਅਤੇ ਬਾਅਦ ਦੇ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾਂ ਪੁੱਛੇ, ਅਤੇ ਮੈਂ ਜਦੋਂ ਇੱਥੋਂ ਆਇਆ, ਜਦੋਂ ਮੈਂ ਇੱਥੇ ਆ ਗਿਆ ਕੈਨੇਡਾ, ਅਤੇ ਮੇਰੇ ਤੋਂ ਬਿਨਾਂ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਅਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਅਤੇ ਆਪਦੇ ਭਰਾ ਨੂੰ ਇਹਨੇ ਸੱਦਿਆ। ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਅਤੇ ਜੋ ਵੀ ਫਿਰ ਇਹਨੇ ਫਿਰ ਦੁਬਾਰੇ ਮੇਰੇ ਤੋਂ ਮੰਗ ਕੀਤੀ, ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ, ਜ਼ੋਰ ਪਾਇਆ ਸਾਡੇ 'ਤੇ ਵੀ ਯਾਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚ ਨਹੀਂ ਹੈਗਾ, ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂ ਗਾ ਹੈ ਨਾ, ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾ ਹੈ ਨਾ, ਵੀ ਮੈਂ ਤੈਨੂੰ ਸਾਰਾ ਕੁਛ ਸੈੱਟ ਕਰ ਦੂੰਗੀ, ਤੇਰੀ ਵੀ ਲਾਈਫ ਸੈੱਟ ਕਰ ਦੂੰਗੀ, ਨਾਲ ਮੈਂ ਆਪ ਸੈੱਟ ਹੋ ਜੂੰਗੀ, ਨਾਲੇ ਤੇਰੀ ਹੈ ਨਾ ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ। ਅਤੇ ਫਿਰ ਮੈਂ ਆਪਦੇ ਡੈਡੀ ਨਾਲ ਗੱਲ ਕੀਤੀ ਅਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚਾ ਚੱਕ ਕੇ ਇਹਦੀ ਟਿਕਟ ਕਰਾਈ ਅਤੇ ਫਿਰ ਇਹਦੇ ਭਰਾ ਨੂੰ ਵੀ ਸੱਦਿਆ। ਜਦੋਂ ਇੱਥੇ ਸੱਦ ਕੇ ਸਾਰਾ ਕੁਛ ਇਹਦਾ, ਇਹਦੇ ਭਰਾ ਦਾ ਵਰਕ ਪਰਮਿਟ ਜੋ ਕੁਛ ਵੀ ਹੁੰਦਾ ਸੀ, ਅਸੀਂ ਸਾਰਾ ਕੁਛ ਇਹਦਾ ਡਨ ਕੀਤਾ ਫਿਰ ਵੀ ਦੁਬਾਰੇ। ਅਤੇ ਜਦੋਂ ਡਨ ਕਰਤਾ, ਇਹਨੇ ਮੈਨੂੰ ਬਿਨਾਂ ਦੱਸੇ, ਮੈਂ ਕੰਮ 'ਤੇ ਸੀਗਾ ਅਤੇ ਮੈਨੂੰ ਇਹ ਬਿਨਾਂ ਦੱਸੇ ਹੀ ਘਰੋਂ ਬੈਗ ਚੱਕ ਕੇ ਆਪਦੇ ਭਰਾ ਨਾਲ ਵਗ ਗਈ ਅਤੇ ਇਹਨਾਂ ਦੀ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਅਤੇ ਮੈਨੂੰ ਕੋਈ ਪਤਾ ਨਹੀਂ, ਕੋਈ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਛ ਕਰ ਰਹੀ ਹੈ ਨਾ। ਅਤੇ ਮੈਂ ਤਾਂ ਆਪਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਵੀ ਕਹਿ ਲਓ ਅਹਿਸਾਸ ਜਾਂ ਵੀ ਹੈਲਪ ਕਰ ਰਹੇ ਸੀ ਕਦੇ ਭਰਾ ਦੀ ਅਤੇ ਇਹਦੀ ਅਤੇ ਇਹਨਾਂ ਦੇ ਪਰਿਵਾਰ ਦੀ, ਠੀਕ ਆ। ਅਤੇ ਮੈਂ ਬਹੁਤ ਹੈਲਪ ਕੀਤੀ ਆ, ਜੋ ਕੁਛ ਵੀ ਇੱਕ ਰੁਪਈਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ।
ਨੰਬਰ ਦੋ ਹਜ਼ਾਰ ਬਾਈ ਨੂੰ ਜੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਮੈਂ ਆਪਦੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਿਰਨ ਕਿਰਨ ਕੌਰ ਪੁੱਤਰੀ ਕੁਲਵੰਤ ਰਾਮ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ।
ਹਾਂਜੀ, ਕਿ ਉਸ ਤੋਂ ਬਾਅਦ ਕੀ ਹੋਇਆ ਸਰ ਇਹ?
ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਰ ਨੇ ਹੀ ਮੈਨੂੰ ਮਤਲਬ ਕਿ ਦੱਸ ਪਾਈ ਸੀ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਲੜਕੀ ਕਿਰਨ ਕੌਰ, ਇਹਦੇ ਸਾਢੇ ਛੇ ਬੈਂਡ ਆਏ ਹੋਏ ਸੀ ਅਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਂ ਪਿਓ ਅ, ਮਾਂ ਮਾਂ ਪਿਓ ਸਮਰੱਥ ਨਹੀਂ ਹੈਗੇ ਅਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਅਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ। ਮੈਂ ਕਿਹਾ ਚਲੋ ਠੀਕ ਹੈ ਜੀ। ਸਾਨੂੰ ਮਤਲਬ ਕਿ ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਉਣ ਵਾਸਤੇ ਰਾਜ਼ੀ ਹੋ ਗਿਆ। ਮੈਂ ਕਰਜ਼ਾ ਚੱਕ ਕੇ ਕਰੀਬ ਚਾਲੀ ਲੱਖ ਰੁਪਈਆ ਮਤਲਬ ਕਿ ਲਾਇਆ ਅਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨ ਹੀ ਬਦਲ ਗਈ ਜੀ।
ਜਿਹੜੇ
ਮੈਂ ਪੱਚੀ ਸਤੰਬਰ ਦੋ ਹਜ਼ਾਰ ਬਾਈ ਨੂੰ ਅ, ਤਹਿਸੀਲ ਤਪਾ ਆਪਣਾ ਤਹਿਸੀਲ ਤਪੇ ਤਹਿਸੀਲਦਾਰ ਤਪੇ ਦੇ ਅ, ਮਤਲਬ ਕਿ ਹਾਜ਼ਰੀ ਵਿੱਚ ਮੈਂ ਅ, ਕੋਰਟ ਮੈਂ ਰਜਿਸਟਰਡ ਕਰਾ ਕੇ ਪੱਚੀ ਮਾਰਚ ਦੋ ਹਜ਼ਾਰ ਤੇਈ ਨੂੰ ਕੁੜੀ ਨੂੰ ਮਤਲਬ ਕਿ ਇੱਥੋਂ ਵੀਜ਼ਾ ਲਵਾ ਕੇ ਭੇਜਿਆ ਸੀ ਜੀ, U C W Vancouver Canada. ਦੋ ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ। ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ। ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਕਰ ਅ, ਅ, ਕਰਨ ਲੱਗ ਗਈ ਵੀ ਮੇਰੇ ਮਾਂ ਨੂੰ ਅਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ, ਹੈ ਨਾ, ਵੀ ਤੁਹਾਡੇ ਫਾਦਰ ਨੂੰ ਕਹੋ ਅਤੇ ਮੇਰੇ ਮ- ਮਾਂ ਨੂੰ ਅਤੇ ਮੇਰੇ ਭਰਾ ਨੂੰ ਵੀ ਬੁਲਾਓ। ਮੈਂ ਕਿਹਾ ਚਲੋ ਠੀਕ ਹੈ ਜੀ। ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗ ਗਈ, ਅ, ਉਸ ਤੋਂ ਬਾਅਦ ਮੈਂ ਸ ਕਰੀਬ ਸੱਤ ਲੱਖ ਰੁਪਈਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਥੇ। ਉੱਥੇ ਜਾ ਕੇ ਜਦੋਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ, ਤਾਂ ਮਤਲਬ ਕਿ ਭਰਾ ਦੇ ਨ- ਆਪਣਾ ਉੱਥੇ ਬੁਲਾ ਲਿਆ ਅਤੇ ਉੱਥੇ ਜਾ ਕੇ ਆਪਦੇ ਭਰਾ ਨਾਲ ਰਹਿ- ਅਲੱਗ ਰਹਿਣ ਲੱਗ ਗਈ ਜੀ।
ਅ, ਸਾਡੇ ਥਾਣੇ ਵਿਖੇ ਅ, ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਲੌਜ ਹੋਈ ਸੀ, ਤਿਰਾਸੀ ਨੰਬਰ ਬਾਅਦ ਪੜਤਾਲ। ਇਹਦੇ ਵਿੱਚ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ ਤੇ ਪੰਜ ਸੌ ਛੇ ਆਈ ਪੀ ਸੀ ਦੇ ਅਧੀਨ ਇਹ ਐਫ ਆਈ ਆਰ ਲੌਜ ਹੋਈ ਹੈ। ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ। ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ, ਮਿਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤੜਾਂ ਦੇ ਪਾਤੜਾਂ ਥਾਣੇ 'ਚ ਪੈਂਦਾ ਪਿੰਡ ਗਲੋਲੀ ਹੈ, ਉੱਥੋਂ ਦਾ ਰਹਿਣ ਵਾਲਾ। ਉੱਥੇ ਲੜਕੀ ਸੀ ਇੱਕ ਕਿਰਨ ਕੌਰ, ਜਿਹਦੇ ਕਿ ਆਈਲੈਟਸ ਦੇ ਵਿੱਚੋਂ ਬੈਂਡ ਆਏ ਸੀ। ਤਾਂ ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਮ, ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀ ਆਰ ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ। ਤਾਂ ਇਸ ਪਰਿਵਾਰ ਨੇ ਫਿਰ ਸੱਤ ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਅ, ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ ਪੀਆਰ ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ, ਉਹਦੀ ਅ, ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।